ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਾਪਾ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਰੋਜ਼ ਹੀ ਸਾਰੇ ਚੜ੍ਹਦੀ ਕਲਾ 'ਚ ਤੇ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਮੈਂ ਆਪਣੇ ਨਾਨਕੇ ਘਰ ਪਹੁੰਚਿਆ ਹੋਇਆ ਜੀ ਹਿਮਾਚਲ ਦੇ ਵਿੱਚ, ਤੇ ਬੈਠੇ ਬੈਠੇ ਮਾਮਾ ਕਹਿੰਦਾ ਵੀ ਕਿਉਂ ਨਾ ਅੱਜ ਜਿਹੜਾ ਆਪਣੇ ਅੱਜ ਤੋਂ ਕੁਛ ਸਮਾਂ ਕੁਛ ਹੁਣ ਵੀ ਮਿਲਦਾ ਜਾਣੀ ਰਾਸ਼ਨ ਤਾਂ ਆਪਣੇ ਵੀ ਜਿਹੜੇ ਬਣੇ ਵੇ ਆ, ਜਿਹੜੇ ਰਾਸ਼ਨ ਕਾਰਡ ਬਣੇ ਵੇ ਆ, ਉਹਦੇ ਆਧਾਰ ਪਰ ਬਹੁਤ ਗਰੀਬ ਪਰਿਵਾਰਾਂ ਨੂੰ ਰਾਸ਼ਨ ਮਿਲਦਾ। ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਹੈ ਜੀ? ਕਿੱਥੇ ਆਇਆ ਵਾ ਜੀ? ਹੈਂ, ਗੁਰਦੁਆਰੇ ਤਾਂ ਨਹੀਂ ਆਇਆ ਵਾ ਤੂੰ?
ਪਾਕੋਟਾ ਵਾਲੇ
ਹੁਣ ਕਿੱਥੇ ਇਸ ਟਾਈਮ?
ਤੇ ਪਾਇਆ ਜਾਣਾ ਹੁਣ।
ਅੱਛਾ, ਗੁਰਦੁਆਰੇ ਜਾਣਾ ਹੁਣ ਤਾਂ ਹੈ। ਤੇ ਉਹ ਸਾਹਮਣੇ ਜੀ ਜਿਹੜੀ ਬਿਲਡਿੰਗ ਦਿਖ ਰਹੀ ਹੈ ਜੀ, ਉਹ ਹੈਗਾ ਜੀ ਮਾਮੇ ਰਾਂ ਦਾ, ਸਮਝ ਲਓ ਵੀ ਜਿੱਥੇ ਤੇ ਰਾਸ਼ਨ ਵਾਲਾ ਡਿਪੂ ਆ। ਤੇ ਪੰਜਾਬ 'ਚ ਵੀ ਬਹੁਤ ਪਰਿਵਾਰਾਂ ਨੂੰ ਰਾਸ਼ਨ ਮਿਲਦਾ ਹੈ, ਤੇ ਇੱਥੇ ਤਕਰੀਬਨ ਹਿਮਾਚਲ ਦੇ ਵਿੱਚ ਸਾਰੇ ਪਰਿਵਾਰ ਆ ਜਿੰਨੇ ਵੀ ਇੱਥੇ ਵਸਿੰਦੇ ਆ, ਮਤਲਬ ਸਰਕਾਰ ਵੱਲ ਤੇ ਉਹਨਾਂ ਨੂੰ ਮਿਲਦਾ ਜੀ ਰਾਸ਼ਨ।
ਆ ਦੇਖੋ।
ਤੇ ਮਾਮਾ ਕਹਿੰਦਾ ਵੀ ਜੇ ਅੱਜ ਲੈ ਆਏ ਤਾਂ ਲੈ ਆਏ, ਨਹੀਂ ਫਿਰ ਤਿੰਨ ਚਾਰ ਦਿਨ ਇਕੱਠੀਆਂ ਹੀ ਛੁੱਟੀਆਂ।
ਪਾਪਾ।
ਤੇ ਮਾਮਾ ਗਿਆ ਬਾਈ ਸਾਹਮਣੇ ਆਪਣੇ ਡਿਪੂ ਦੇ ਵਿੱਚ, ਮੈਂ ਔਰ ਰੀਤ ਬੈਠੇ ਗੱਡੀ ਦੇ ਵਿੱਚ, ਤੇ ਟਾਈਮ ਲੱਗੂਗਾ। ਮਾਮਾ ਕਹਿੰਦਾ ਵੀ ਇੱਥੇ ਲੱਗੀ ਵੀ ਥੋੜ੍ਹੀ ਜਿਹੀ ਲਾਈਨ, ਵੀ ਲਾਈਨ ਵਾਈਜ਼ ਕੰਮ ਚੱਲਦਾ। ਚਲੋ ਵੈਸੇ ਇੱਕ ਗੱਲ ਹੈਗੀ ਵੀ ਇੱਥੇ ਕਾਫੀ ਸਮਾਨ ਆਉਂਦਾ, ਜਿਵੇਂ ਸਰ੍ਹੋਂ ਦਾ ਤੇਲ ਹੋ ਗਿਆ, ਚਾਲ ਹੋ ਚੌਲ ਹੋ ਗਏ, ਦਾਲਾਂ ਹੋ ਗਈਆਂ ਅਤੇ ਹੋਰ ਆਈਟਮਾਂ ਕਈ ਮਿਲਦੀਆਂ ਜਿਹੜੀਆਂ ਸਬਸਿਡੀ 'ਤੇ ਸਰਕਾਰ ਹਿਮਾਚਲ ਦੇ ਵਸਿੰਦਿਆਂ ਨੂੰ ਪ੍ਰੋਵਾਈਡ ਕਰਦੀ ਹੈ। ਅਤੇ ਹੁਣ ਮਾਮਾ ਅੱਧਾ ਘੰਟਾ ਹੋ ਗਿਆ ਜੀ, ਮਾਮਾ ਆਇਆ ਹੀ ਨਹੀਂ ਹੈਗਾ ਅਜੇ ਤੱਕ।
ਖਾਓ, ਆ ਦੇਖੋ।
ਤਾਂ ਹੁਣ ਦੱਸ ਕਿਆ ਤਾਂ ਹਾਜਮੂਲਾ ਪਾੜ ਕੇ ਜੀ ਇਹਨੇ ਵਿੱਚ ਤੇ ਆ ਲੈ ਕਿਆ ਖਾਧਾ ਤਾਂ ਹੈ ਨਹੀਂ ਤਾਂ ਇਹੋ ਜਿਹਾ ਕੁਛ ਜਿਹੜਾ ਤੈਨੂੰ ਹਾਜ਼ਮੇ ਦਾ। ਮੈਂ ਇੰਨੀਆਂ ਹੁਣ ਸਾਰੀਆਂ ਮੇਰੇ ਮੂੰਹ 'ਚ ਪਾ ਦੇਣੀਆਂ?
ਆਣੇ ਮੈਂ
ਨਹੀਂ, ਮੈਂ ਨਹੀਂ ਇੰਨੀਆਂ ਖਾਣੀਆਂ, ਸਵਾਦ ਖਰਾਬ ਕਰ ਦੂੰ ਸਾਰੇ ਮੂੰਹ ਦਾ। ਪਾੜਿਆ ਪਤਾ ਨਹੀਂ ਕਾਹਦੇ ਵਾਸਤੇ ਹੈ। ਤੇ ਹੁਣ ਮਾਮਾ ਜੀ ਅਜੇ ਤੱਕ ਮੁੜੇ ਨਹੀਂ ਹੈਗੇ,
ਤੂੰ ਕਿੰਨੇ ਵਾਲਿਆ ਆ ਲੈ।
ਤੇ ਮੈਂ ਹੁਣ ਉਹਨਾਂ ਨੂੰ ਮਿਲਾਉਂਗਾ ਤੁਹਾਨੂੰ। ਆਏ ਤੇ ਮੇਰੇ ਮੂੰਹ ਦਾ ਨਾ ਸਵਾਦ ਗੁਰੂ ਤਰ੍ਹਾਂ ਖੱਟ ਮਿੱਠੀਆਂ ਜਿਹੀਆਂ ਜਿਹੜਾ ਤੁਰਤਰੀ ਜਿਹੀ ਆਉਂਦੀ ਉੱਦਾਂ ਹੋ ਗਿਆ। ਉਹ ਬੂਬੇ ਤਾਂ ਸੁੱਖੋ ਮੰਮਾ ਕੋਲ ਨੂੰ ਨਹੀਂ ਜਾਣਾ। ਇੱਧਰ ਦੱਸ ਪਹਿਲਾਂ, ਇੱਧਰ ਗੱਲ ਕਰ। ਉਹ ਤੂੰ ਦੀ ਫੋਲਾ ਫਾਲੀ ਬੰਦ ਕਰ, ਪਹਿਲਾਂ ਇੱਧਰ ਗੱਲ ਕਰ। ਸੁੱਖੋ ਮੰਮਾ ਨੂੰ ਤਾਂ ਸੁੱਖੋ ਮੰਮਾ ਦੀ ਯਾਦ ਆਉਂਦੀ ਤੈਨੂੰ? ਹੈਂ, ਜਾਣਾ ਸੁੱਖੋ ਮੰਮਾ ਕੋਲ? ਹਾਂ, ਜੈਸਮੀਨ ਕੋਲ, ਪਾਪਾ ਕੋਲ। ਹੂੰ ਇਹ ਰਾਤ ਨੂੰ ਪੈਣ ਲੱਗੀ ਉਹ ਯਾਦ ਕਰਦੀ ਜੀ ਉਹਨਾਂ ਨੂੰ। ਓਹੋ, ਮੈਂ ਥੁੱਕ ਦਵਾਂ ਪਹਿਲਾਂ ਉਹਨੂੰ।
ਵਾਹਿਗੁਰੂ
ਕਿਨੂੰ ਕਿਨੂੰ
ਸਤਨਾਮ। ਜਿਹੜੀਆਂ ਤਾਂ ਮੇਰੇ ਮੂੰਹ ਚੋਂ ਪਾਈਆਂ ਤੀਆਂ, ਕਿੰਨੀਆਂ ਕੁ ਸਵਾਦ ਦਿੱਤੀਆਂ ਉਹ?
ਅਨਿਕ
ਇੰਨੀਆਂ ਕੁ? ਫਿਰ ਤਾਂ ਆਪ ਕਾਹਤੋਂ ਨਹੀਂ ਖਾਧੀਆਂ ਜੀ, ਇੰਨੀਆਂ ਸਵਾਦ ਦਿੱਤੀਆਂ।
ਆੜਕੋ ਬੱਚਾ।
ਤੈਂ ਕਿਆ ਕਰਨਾ ਹੈ ਪੈਸਾ? ਗੁਰਦੁਆਰੇ ਚੜਾਉਂਗੀ? ਹਾਂ
ਚਾਰ ਪਾਸੇ ਚਾਰ ਪਾਸੇ ਕਿਸੇ ਬਣਾਏ।
ਹਾਂ, ਉਹਦੇ 'ਚ ਤਾਂ ਪੁੱਤ ਪੈਸੇ ਬਹੁਤ ਪਏ ਆ, ਪਏ ਰਹਿਣ ਦੇ ਤੂੰ ਉਹਨਾਂ ਨੂੰ, ਤੈਂ ਕਿਆ ਲੈਣਾ ਉਹਨਾਂ ਪੈਸਿਆਂ ਤੇ?
ਬਾਜ਼ਾਰ ਤੇ ਚੀਜ਼ਾਂ ਲੈਣੀਆਂ ਮੈਂ।
ਔਰ ਦੁਕਾਨ ਤਾਂ ਹੈ ਨਹੀਂ ਚੀਜ਼ਾਂ ਵਾਲੀ ਕੋਈ ਜਿਹੜੀ ਕੋਈ ਲੈ ਲੂੰਗੀ ਕੋਈ।
ਕੋਠੇ ਦੇ ਉੱਪਰ ਤੇ ਲੂੰਗੀ ਮੈਂ ਚੀਜ਼ਾਂ।
ਰੋਪੜ ਤਾਂ ਹੁਣ ਹੁਣੇ ਚੱਲ ਜਾਣਾ ਰੋਪੜ ਕੇ ਤਾਂ।
ਕੁੜੇ ਵਾਲੇ ਜਾਏ।
ਹਾਂ,
ਕੁੜੇ ਵਾਲੇ।
ਗੁਰਦੁਆਰੇ 'ਚ ਨਹੀਂ ਪੁੱਤ, ਇੱਥੇ ਚੀਜ਼ੀਆਂ ਵਾਲਾ ਗੁਰਦੁਆਰਾ ਨਹੀਂ ਹੈਗਾ। ਹੈਂ
ਕੁੜੇ ਚੀਜ਼ਾਂ।
ਹਾਂ, ਇੱਥੇ ਚੀਜ਼ਾਂ ਚੂਜ਼ਾਂ ਨਹੀਂ ਮਿਲਦੀਆਂ। ਹੋ ਤਾਂ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਸਵਾਰ ਕੇ।
ਹਾਂ।
ਚੱਲ ਪਹਿਲਾਂ ਦੋ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ। ਕਿੰਨੇ ਪੈਸੇ ਆ?
ਦੋ।
ਕਿੰਨੇ ਆ?
ਇੱਕ,
ਹਾਂ
ਦੋ,
ਹਾਂ ਹਾਂ ਹਾਂ,
ਤਿੰਨ, ਚਾਰ, ਇੱਕ,
ਅੱਗੇ ਪੰਜ।
ਦੋ।
What your name?
ਛੋੜੇ ਤੇ ਕੋਲ।
Today weather is?
ਅਬੇ ਛੋੜੇ ਤੇ ਕੋਲ।
ਨਾ ਮੈਂ ਕਿਆ ਪੁੱਛਦਾ, ਟੁਡੇ ਵੈਦਰ is?
ਚਲੀ।
ਜੇ ਮੈਮ ਨੇ ਤੁਹਾਨੂੰ ਕੋਈ ਚੀਜ਼ ਦਿੱਤੀ ਤਾਂ ਕੀ ਕਹਿਣਾ?
Thank you.
ਅੱਛਾ, ਜੇ ਮੈਮ ਨੂੰ ਬੁਲਾਉਣਾ ਹੋਵੇ ਫਿਰ ਕੀ ਕਹਿਣਾ?
Thank you.
ਨਾ ਐਕਸਕਿਊਜ਼ ਮੀ।
ਮਾਮ।
ਹਾਂ, ਏ ਫੋਰ ਕਢਾਤੇ ਨੇ ਪੈਸੇ ਜੀ। ਹੁਣ ਮੈਂ ਬੈਕ ਕੈਮਰਾ ਕਰੂੰਗਾ ਜੀ ਔਨ। ਹੁਣ ਮਾਮਾ ਜੀ ਆ।
ਥੋੜਾ ਤੇ ਲਾਗੇ ਤੇ ਥੋੜਾ ਤੇ ਲੱਗ ਲਿਆ।
ਹਾਂ, ਚੱਕ ਲੈ ਚੱਲ, ਮਾਮਾ ਜੀ ਨੂੰ ਆ ਜਾਣ ਦੋ ਜੀ ਇੱਕ ਵਾਰ ਫਿਰ। ਲੋ ਜੀ, ਇਹ ਸਾਹਮਣੇ ਹੈਗਾ ਮਾਮੇ ਰਾਂ ਦਾ ਸਰਕਾਰੀ ਡਿਪੂ। ਤੇ ਇੱਧਰ ਮਾਮੇ ਬੁਲਾ ਦੇ ਸਤਿ ਸ੍ਰੀ ਅਕਾਲ। ਮਾਮਾ ਰਾਸ਼ਨ ਲੱਗਿਆ ਵਾ ਜੇ ਫਿੱਟ ਕਰਨ ਆਉਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਕੱਪੜੇ ਵੀ ਲਪੇਟ ਲਏ ਯਾਰ ਆਪਣੇ।
ਹੋਰ ਰਾਸ਼ਨ ਨੂੰ ਆਇਆ ਫਿਰ ਮੈਨੂੰ ਆਹੀ ਤਾਂ ਨਿਸ਼ਾਨੀ ਹੈ।
ਹਾਂ, ਅੱਛਾ,
ਹਾਂ, ਹਲੇ ਆ ਚੌਲ।
ਹੋਰ ਲਿਆਉਣਾ ਜੇ?
ਹਾਂ, ਚੌਲ।
ਲਿਆ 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 ਲਿਆ। ਇਹ ਤਾਂ ਸਮਾਨ ਸੈੱਟ ਕਰਨੇ ਵਾਲਾ ਹੈ। ਇਹ ਕਿਆ ਕਿਆ ਆਈਟਮਾਂ ਹੋਣੀ ਇਹਦੇ 'ਚ? ਇਹ ਤਾਂ ਮੈਨੂੰ ਆਟਾ ਲੱਗਦਾ ਜੀ। ਇਹਦੇ 'ਚ ਪਤਾ ਨਹੀਂ ਕਿਆ ਕਿਆ ਹੁਣ। ਹੁਣ ਮਾਮਾ ਗੱਠਾ ਮਾਰ ਲਿਆ।
ਇੱਕ ਤਾਂ ਇੱਕ ਤਾਂ ਚੋਲਾ।
ਹਾਂ, ਲੈ ਚੌਲ ਆ। ਕਿਹਨੇ ਖਾਣੇ ਆ? ਤੈਂ ਖਾਣੇ ਆ? ਕਿੰਨੇ ਕੁ ਖਾਊਂਗੀ?
ਅਪ ਬਾਗ ਹੈ।
ਕਿਆ
ਓਏ ਕੁੱਕਲੇ ਵੇ।
ਕਿੱਥੇ ਦੇਖ ਲੈਣੇ ਕੁੱਕਲੇ?
ਔਰ
ਨਹੀਂ ਪੁੱਤ, ਇਹਦੇ 'ਚ ਕੁੱਕਲੇ ਨਹੀਂ ਹੈਗੇ।
ਬਾਗ ਜਾ।
ਲੈ ਹੈ, ਹੁਣ ਤੇਰੇ ਬੈਗ ਕਰਾਵਾਂ ਫੋਲਾ ਫਾਲੀ।
ਮਾਂ ਦੇ ਬਾਗ ਜਾਂਦੇ।
ਨਹੀਂ, ਮੰਮਾ ਦੇ ਬੈਗ 'ਚ ਹੈ ਨਹੀਂ, ਦੇ ਦਿੱਤੇ ਤੇ ਜਿਹੜੇ ਹੈਗੇ ਤੇ ਉਹਨੇ।
ਹਾਂ ਗਿਆ।
ਹੈ ਨਹੀਂ, ਦੇ ਦਿੱਤੇ ਤੇ ਉਹਨੇ ਤੈਨੂੰ ਸਵੇਰੇ ਦਿੱਤੇ ਤੇ ਨਾ।
ਨਾ।
ਉਹ ਲਾਈਟਾਂ ਕਾਹਤੇ ਬਾਲ ਕੇ? ਸਾਰੀਆਂ ਲਾਈਟਾਂ ਬਾਲੇ ਗੱਡੀ ਦੇ। ਚੱਲ ਲਾਈਟਾਂ ਬੰਦ, ਪਹਿਲਾਂ ਲਾਈਟਾਂ ਬੰਦ ਕਰ।
ਦਾਦਾ।
ਉਹਦੇ ਉੱਪਰ ਵਾਲੀਆਂ ਛੱਤ ਵਾਲੀਆਂ ਲਾਈਟਾਂ ਕਾਹਤੇ ਬਾਲ ਕੇ ਆਈਆਂ? ਹਨੇਰਾ ਹੋ ਗਿਆ?
ਦਾਦਾ।
ਪਹਿਲਾਂ ਮੈਨੂੰ ਦੱਸ ਵੀ ਹਨੇਰਾ ਹੋ ਗਿਆ?
ਨਾ।
ਐਨੇ ਐਨੇ ਮਾਮੇ ਸਾਰਾ ਕੁਛ ਚਲਾਤਾ, ਇਹ ਨਹੀਂ ਇੱਕ ਮਿੰਟ ਵੀ ਟਿੱਕੇ ਬੈਠੀ ਵਿੱਚ।
ਉੱਠੀ ਜੀ ਜਾਗ ਗਈ ਹੈ।
ਹਾਂ, ਇਹਨੂੰ ਮੈਂ ਸੀਟ ਪਰ ਪਾਇਆ ਤਾਂ ਆਪਣੇ ਚ, ਮੈਂ ਪਿੱਛੇ ਸੀਟ ਪਰ ਪੈ ਜੂਗੀ। ਇਹਨੂੰ ਗਬਲੀ ਸੀਟ ਪਰ ਸੁੱਟ ਦੇ ਮਾਮੇ ਬੈਗਾਂ ਨੂੰ।
ਆਹੋ, ਪਤਾ ਨਹੀਂ ਕਿਆ ਕਿਆ ਕਰਿਆ ਉਹ ਉਹਨਾਂ ਨੇ ਪੁੱਠੇ ਸਿੱਧੇ ਤੇ।
ਚੱਲ ਇਹ ਚੱਲ ਆਪਾਂ ਇਹਦੇ ਉੱਪਰ ਰੱਖ ਦੇ।
ਬਸ ਮਿਰਚਾਂ ਪਈਆਂ ਹਰੀ।
ਬਾਗ ਮੰਮਾ ਦਾ, ਮੰਮਾ ਦਾ ਬਾਗ ਰੱਖ ਲੋ, ਮੰਮਾ ਦਾ ਬਾਗ।
ਹੁਣ ਤੈਨੂੰ ਕਿਆ ਕਿਆ ਨਹੀਂ? ਹਾਂ, ਕਿੱਥੇ ਰੱਖ ਲਵਾਂ ਉਹਨੂੰ?
ਕੋਲ
ਐਂ ਵੀ ਉਹਦੇ 'ਚ ਕੁਰਕੁਰੇ ਪਏ ਆ, ਉਹੀ ਬੈਗ ਤੋਂ ਚੱਕਿਆ ਨਹੀਂ ਬਾਬੂ। ਆ ਪਿਆ ਸਾਈਡ ਪਰ ਖੂੰਜੇ ਪਰ, ਇਹਨੂੰ ਦਿਖਾ ਦੇ ਕੱਢ ਕੇ ਨੀ ਇਹਨੇ ਸਿਰੇ ਤੱਕ ਆਈ ਰੌਲਾ ਪਾਈ ਜਾਣਾ।
ਕਿਆ
ਇਹਦੇ 'ਚ ਵੀ ਕੁਰਕੁਰੇ ਆ ਕਹਿੰਦੀ ਇਹਦੇ 'ਚ ਹੈ ਨਹੀਂ।
ਹੈਗੇ?
ਇਹਨੂੰ ਦਿਖਾ ਦੇ ਇੱਕ ਵਾਰ, ਦਿਖਾ ਦੇ, ਖੋਲ ਕੇ ਦਿਖਾ
ਆ ਗਿਆ,
ਹੈ ਨਹੀਂ।
ਦੇ। ਹੈ- ਹੈ ਨਹੀਂ ਪੁੱਤ,
ਆ ਗਿਆ, ਆ ਗਿਆ।
ਇਹ
ਲੈ ਹੈ ਨਹੀਂ, ਲੈ ਉਹ ਥੋੜੇ ਜਿਹੇ ਨਾ ਬਹੁਤ ਹੈ ਨਹੀਂ, ਦੇਖ ਲੈ ਉਹਦੇ ਉਹਨੂੰ ਦਿਖਾ ਉਧਰ ਮਾਮੇ, ਤੂੰ ਮੈਨੂੰ ਦਿਖਾਈ ਜਾਂਦਾ।
ਤੋਲਾ ਜਿਆ।
ਹੈ ਨਹੀਂ। ਪੈਸੇ ਪਏ ਇੱਕ ਕਿੱਲੋ
ਮੈਂ ਹੁਣ ਤੈਨੂੰ ਕਿਆ ਕਿਆ ਆਈਟਮਾਂ ਮਿਲ ਗਈਆਂ, ਕਿਆ ਕਿਆ ਰਹਿ ਗਈਆਂ?
ਤੇਲ ਮਿਲਿਆ, ਇੱਕ ਦਾਲ ਮਿਲੀ ਆ, ਚੌਲ ਚਾਰ ਲੀਟਰ ਤੇਲ,
ਕਿੰਨੇ ਕਿੰਨੇ ਕਿਲੋ ਮਿਲ ਗਏ? ਉਹ ਮਿੱਟੀ ਦਾ ਕਿ ਤੇਰਾ ਸਰੋਂ ਦਾ?
ਸਰੋਂ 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 ਔਰ ਦਸ ਕਿਲੋ ਚਾਵਲ, ਚੌਦਾਂ ਕਿਲੋ ਆਟਾ,
ਅੱਛਾ ਹਾਂ, ਬਸ ਤਿੰਨੇ ਆਈਟਮਾਂ।
ਇੱਕ ਚੀਨੀ,
ਚੀਨੀ, ਦਾਲ ਦੂਲ ਹਮ, ਕਿੰਨੇ ਕਿਲੋ?
ਇੱਕ ਦਾਲ ਮਾਂਹ ਦੀ ਇੱਕ ਕਿਲੋ।
ਇੱਕ ਕਿਲੋ ਆ। ਨਾਲੇ ਤੂੰ ਤਾਂ ਕਹਿੰਦਾ ਤਾਂ ਕਾਫੀ ਸਮਾਨ ਮਿਲ ਜਾਣਾ ਅੱਜ ਮੈਨੂੰ।
ਨਾ ਇਹੀ ਮਿਲਿਆ ਤੇਲ ਹੀ
ਅੱਛਾ, ਤੇਲ ਹੀ ਮਿਲਿਆ ਫਾਲਤੂ।
ਹਾਂ।
ਚੱਲ ਫਿਰ ਚੱਲੀਏ।
ਚਲੋ।
ਵੈਸੇ ਹੁਣ ਸੂਰਜ ਵੀ ਭੱਜਿਆ ਜਾਂਦਾ ਜੀ। ਚੱਲ ਬੈਠ ਫਿਰ, ਕਿ ਤੂੰ ਚਲਾਉਂਗਾ ਗੱਡੀ, ਮੈਂ ਚਲਾਵਾਂ?
ਨਾ ਮੈਂ ਕਿਹਾ ਇੱਧਰ ਜਾਣਾ,
ਹਾਂ, ਇੱਧਰ ਨੂੰ ਜਾਣਾ ਆਪਾਂ ਨੇ ਹੁਣ, ਜੋੜ ਜੀ ਜਾਣਾ।
ਜੋੜੀ ਜਾਣਾ, ਮੱਥਾ ਟੇਕਣ
ਹੋਰ ਕਿਆ? ਹਾਂ,
ਫੇਰ।
ਫਿਰ ਕਿਆ, ਹੁਣ ਤਾਂ ਇੱਧਰ ਨੂੰ ਜਾ ਹੋਣਾ ਫਿਰ ਜੋੜ ਜੀ ਨੂੰ ਤਾਂ।
ਚਲੋ
ਕਿ ਮੈਂ ਚਲਾਵਾਂ?
ਚਲ।
ਮੈਂ ਹੀ ਚਲਾਉਂਦਾ ਵੀ ਮੈਨੂੰ ਪਹਾੜੀ ਏਰੀਏ 'ਚ ਸਾਈਡ ਪਰ ਬਹਿ ਕੇ ਸਫ਼ਰ ਕਰਨਾ ਔਖਾ। ਤੂੰ ਤਾਂ ਪਹਾੜੀ ਏਰੀਏ 'ਚ ਹੰਡਿਆ ਪਿਆ।
ਪਾਣੀ ਕੌਣ ਦੇ?
ਪਾਣੀ ਕਾਹਨੂੰ, ਇਹ ਤਾਂ ਵਿੱਚ ਪਿਆ ਤਾਂ ਨਾ ਰੀਤ ਨੇ ਹੱਥ 'ਚ ਗੰਦੇ ਕਰ ਲਏ, ਸਕੈਚ ਕੱਢ ਕੇ ਵਿੱਚ ਇਹਦੇ ਹੱਥ ਤੋਂ ਆਏ ਵਿੱਚ ਸੀਟ ਪਰ ਲਾਤਾ ਸਕੈਚ ਜਾਂ ਉਹ ਗਿੱਲੇ ਦਾ ਕੱਪੜਾ ਕਰਕੇ ਉਹ ਉਹ ਸਾਫ਼ ਕਰਿਆ।
ਅੱਛਾ ਚਲੋ ਫਿਰ।
ਹਾਏ, ਕਿਆ ਕੱਢੀ ਬੈਠੀ ਐ?
ਟੋਪੀ ਆ।
ਮੈਨੂੰ ਪਤਾ ਤਾਂ ਪੈਸੇ ਨੇ ਨਾ ਕੱਢ ਲਈ ਤੂੰ ਵਿੱਚ ਦੇ।
ਚੱਪਲ ਹੀ
ਨਹੀਂ, ਟੋਪੀ ਰੱਖੀ ਹੈ,
ਚੱਪਲਾਂ ਮੈਂ ਇੱਥੇ ਵਿੱਚੇ ਰੱਖਤੀ ਆ ਮਾਮੂ।
ਟੋਪੀ ਹੈ।
ਚੱਲ ਅੱਜ ਜਿੱਪ ਲਾ ਪਹਿਲਾਂ, ਚੱਲ
ਕਿੱਤਾਂ ਮੇਰੇ ਤੇ ਲੱਗੂਗੀ।
ਆ ਖਿੱਚ ਇਹਨੂੰ ਫੜ ਕੇ, ਖਿੱਚ ਚੱਲ ਉਧਰ ਨੂੰ।
ਖਲਾ ਪਾਟਾ।
ਨਹੀਂ ਖਰਾਬ ਨਹੀਂ ਹੈਗੀ, ਖਿੱਚ ਇਹਨੂੰ ਫੜ ਕੇ।
ਮੰਮਾ ਦੀ ਹੈ,
ਆਹ ਆ ਖਿੱਚ ਫੜ ਕੇ ਇੱਧਰ ਨੂੰ ਆਪਣੀ,
ਪੈਗ ਤਾਂ ਲੈਣ ਨਹੀਂ ਦੇਣਾ
ਮੰਮਾ ਦੇ ਅੰਦਰ ਨੂੰ ਲੈ ਕੇ
ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਜ਼ੋਰ ਨਾਲ, ਜ਼ੋਰ ਨਾਲ, ਜ਼ੋਰ ਨਾਲ, ਜ਼ੋਰ ਨਾਲ, ਜ਼ੋਰ ਨਾਲ।
ਨਾ ਕਹਿੰਦਾ ਮੈਂ
ਵੈਰੀ ਗੁੱਡ। ਹੁਣ ਕਿੱਥੇ ਨਾ ਕਿੱਕਣਾ ਚੱਲ ਪਈ ਇਹ।
ਪਊਆ ਲੈਣ ਨਹੀਂ ਦੇਣਾ ਤਾਂ ਮੈਨੂੰ
ਉਲੇ ਰੱਖ ਦੋ,
ਚੱਲ ਰੱਖ ਇਹਨੂੰ ਉੱਥੇ।
ਹਾਂ,
ਵਾਹਿਗੁਰੂ ਸਤਿਨਾਮ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫੇਰ ਬਾਅਦ ਚ।
ਉਲੇ ਰੱਖ ਦੋ।
ਪਊਆ ਲੈਣ ਨਹੀਂ ਦੇਣਾ।
ਔਰੇ ਨਹੀਂ ਰੱਖਣੇ ਹੈਗੇ ਯਾਰ, ਖੜ ਜਾ ਮਾਮੇ ਇੱਕ ਮਿੰਟ। ਕ- ਤੂੰ ਕਿੱਥੇ, ਤੂੰ ਕਟਾਈ ਕਰ ਦੇਣੀ ਤੇਰੀ ਮੈਂ।
ਖੜਿਆ ਕਰ ਲੋ।
ਮਾਮੇ ਤੇ ਖਿਲਾ ਲਾ ਚੱਲ।
ਇਹ ਕਿੱਥੇ ਦਬਾਈਆਂ ਲਾਈਟਾਂ ਨਾ?
ਇਹਨੇ ਇੱਥੇ ਤੇ ਬਲਦੀ ਆ ਮਾਮੂ। ਹੁਣ ਦੱਸ ਤੂੰ ਕਾਹਦਾ ਪਊਆ ਪਊਆ ਕਰੀ ਜਾਂਦਾ?
ਉਹ ਪੈਪਸੀ ਦੀਆਂ ਛੋਟੇ ਛੋਟੇ ਬੋਤਲਾਂ
ਉਹ ਤੈਂ ਕੀ ਕਰਨੀ ਆ?
ਉਹ ਨਿਆਣਿਆਂ ਨੂੰ।
ਉਹ ਚੱਲ ਨਿਆਣਿਆਂ ਨੂੰ ਮੈਂ ਤਾਂ ਇੱਥੇ ਲੈ ਕੇ ਆਇਆ ਵਾ, ਇਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਖਿਲਾਉਣੀਆਂ ਪਿਲਾਉਣੀਆਂ ਨਹੀਂ।
ਹਾਂ।
ਤੂੰ ਕਹਿੰਦਾ ਮੈਂ ਲੈ ਕੇ ਜਾਣੀਆਂ ਹੁਣ।
ਅੱਛਾ ਅੱਛਾ,
ਹਾਂ ਛੱਡ, ਤੂੰ ਕਹਿਣਾ ਦੁਕਾਨ ਨਹੀਂ ਖੁੱਲੀ ਮਿਲੀ ਸਾਨੂੰ, ਕੋਈ ਪਊਆ ਨਹੀਂ, ਕੋਈ ਅਧੀਆ ਨਹੀਂ, ਕੋਈ ਬੋਤਲ ਨਹੀਂ।
ਹਾਂ,
ਠੀਕ ਆ। ਓ ਇਹਨੂੰ ਤਾਂ ਟੌਫੀਆਂ ਮਿਲ ਗਈਆਂ ਆਪਣੀ ਮੰਮੀ ਦੇ ਉਹਦੇ ਚ ਤੇ।
ਅੱਛਾ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਸੁੱਖ ਰੱਖਿਓ। ਕਰ ਇੰਡੀਕੇਟਰ ਬੰਦ, ਪਾਰਕਿੰਗ ਤੇ ਲਓ ਜੀ, ਸਤਿਨਾਮ ਵਾਹਿਗੁਰੂ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਹੀ ਮਿਲਾਂਗੇ। ਜੇ ਹੁਣ ਮੈਂ ਉੱਧਰ ਨੂੰ ਪਤਾ ਕਿਆ ਚੱਕਰ ਆ ਮਾਮੇ, ਜੇ ਮੈਂ ਹੁਣ ਦੁਕਾਨ 'ਚ ਨੂੰ ਕਰ ਲਈ ਗੱਡੀ ਸਿੱਧੀ ਆਈ, ਇਹ ਟਿੱਡੀ ਜੀ ਨੇ ਨਹੀਂ ਟਿਕਣਾ ਹੈਗਾ, ਇਹਨੇ ਪਤਾ ਨਹੀਂ ਕਿਹੜੇ ਕਿਹੜੇ ਸਮਾਨ ਨੂੰ ਹੱਥ ਪਾਉਣਾ।
ਹੂੰ ਹੂੰ ਹੂੰ
ਕੋਲੋ
ਹਾਂ,
ਕਿਆ ਖੋਲਾਂ
ਕੋ
ਟੌਫੀ ਮਾਮੇ, ਖੋਲੀ ਇਹਦੀ ਟੌਫੀ ਫੜ ਕੇ ਯਾਰ, ਇਹਨੇ ਹੁਣੇ ਦੇਖ ਲਾ ਦੂਈ ਟੌਫੀ ਖਾ ਵੀ ਲਈ, ਤਿੰਨ ਟੌਫੀਆਂ ਮਿਲੀਆਂ ਇਹਨੂੰ ਸਾਰੀਆਂ।
ਹਾਂ, ਮੰਮਾ ਤੇ ਵੀ ਹੈ।
ਹਾਂ ਹਾਂ, ਮੰਮਾ ਤਾਂ ਮੰਮਾ ਨੂੰ ਜਾਂ ਪਤਾ ਲੱਗਣਾ ਵੀ ਤੂੰ ਖਾ ਗਈ, ਮੰਮਾ ਨੇ ਕਰਨੀ ਤੇਰੀ ਕਟਾਈ।
ਮੰਮੀ ਦੀ ਵੀ
ਹਾਂ ਚਲੋ ਠੀਕ ਹੈ ਜੀ, ਪਹੁੰਚ ਗਏ ਜੀ ਬਾਬਿਆਂ ਦੇ ਦਰਬਾਰ 'ਚ। ਧੰਨ ਬਾਬਾ ਜਵਾਹਰ ਸਿੰਘ ਜੀ, ਸਾਰਿਆਂ ਨੂੰ ਰੱਖਣ ਜੀ ਚੜ੍ਹਦੀ ਕਲਾ ਦੇ ਵਿੱਚ।
ਚੰਗਾ। ਉੱਥੇ ਆ ਪਹੁੰਚੇ ਤੇ ਆਪਾਂ
ਹਾਂ ਹਾਂ, ਉੱਥੇ ਉਹ ਪਤਾ ਉਹ ਹਰੀਪੁਰ ਸਾਹਿਬ ਸੀ।
ਕੱਲ ਪਹੁੰਚੇ ਤੇ ਉੱਥੇ,
ਹਾਂ, ਉਹ ਇਹ ਹੈਗਾ ਜੋੜ ਜੀ,
ਕੱਲ ਪਹੁੰਚੇ ਤੇ ਉੱਥੇ।
ਉਹ ਕੱਲ੍ਹ ਨਹੀਂ ਤੇ ਪਰਸੋਂ ਤੇ।
ਹਾਂ
ਹਾਂ, ਕੱਲ੍ਹ ਨਹੀਂ ਸੀ, ਪਰਸੋਂ ਪਹੁੰਚੇ ਤੇ ਉੱਥੇ ਆਪਾਂ।
ਹਾਂ, ਪਰਸੋਂ
ਵਾਹਿਗੁਰੂ।
ਪਰਸੋਂ ਪਰਸੋਂ।
ਸ਼ਰਾਰਤ ਸਰੂਰਤ ਘੱਟ ਹੀ ਕਰਦੀ ਹੈ ਨਾ, ਮਤਲਬ ਕੱਲੀ ਤਾਂ ਕਰੀ ਜਾਊਂਗੀ, ਜੇ ਨਿਆਣੇ ਹੁੰਦੇ ਫਿਰ ਤਾਂ ਚੁੱਪ ਰਹਿੰਦੀ ਬੈਠੀ ਹੈ ਨਾ।
ਹੂੰ ਹੂੰ ਹੂੰ
ਸਾਹਿਬ।
ਗੁਰਦੁਆਰਾ ਜੋਹੜ ਜੀ ਸਾਹਿਬ। ਧੰਨ ਮਹਾਰਾਜ ਸੱਚਾ ਪਾਤਸ਼ਾਹ, ਸਭ ਨੂੰ ਰੱਖਿਓ ਚੜ੍ਹਦੀ ਕਲਾ ਦੇ ਵਿੱਚ।
ਪਾਪਾ,
ਆ ਗਏ ਪੁੱਤ ਆਪਾਂ ਬਾਬਾ ਜੀ ਦੇ ਦਰਬਾਰ 'ਚ। ਸੰਗਤ ਆਈ ਵੀ ਹੈ ਜੀ ਥੋੜ੍ਹੀ ਜਿਹੀ। ਧੰਨ ਵਾਹਿਗੁਰੂ ਸੱਚਾ ਪਾਤਸ਼ਾਹ।
ਮੰਮਾ ਨਹੀਂ ਪਹੁੰਚੀ ਆ ਜਾ।
ਮੰਮਾ ਵੀ ਪਹੁੰਚ ਜੂਗੀ ਪੁੱਤ। ਪਹੁੰਚ ਗਈ ਜੀ ਸਾਡੀ ਸੰਗਤ ਵੀ। ਇਸ ਇਹ ਸਾਰੇ ਪੈਦਲ ਆਏ ਹੈ ਪਹਾੜਾਂ ਦੀ ਚੜ੍ਹਾਈ ਚੜ੍ਹਦੇ।
ਜਿਹੜੀ ਆ ਲੇਟ ਹੋ ਗਿਆ ਸੀ, ਪਹਿਲਾਂ ਹੀ ਪਹੁੰਚ ਗਏ।
ਲੈ ਕੌਣ ਲੇਟ ਹੋ ਗਿਆ? ਆ ਤਾਂ ਗਏ ਸਾਰੇ। ਕੌਣ ਰਹਿੰਦਾ?
ਮੰਮਾ, ਮੰਮਾ ਡਿੱਪਲ ਮੰਮਾ
ਮੰਮਾ ਰਹਿੰਦੀ। ਹਾਂ, ਚੜ੍ਹਨਾ ਔਖਾ ਹੋ ਗਿਆ ਚੜ੍ਹਾਈਆਂ ਹੈਂ। ਹਾਏ ਔਖਾ ਸਾਹ ਲੈਂਦੀ ਹੈ। ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਲੀ ਗਾੜ।
ਇਹਦਾ ਸਕਾਪ ਗੱਡੀ 'ਚ ਤਾਂ।
ਹਾਂ, ਉਹ ਗੱਡੀ ਉੱਧਰ ਖੜੀ ਆ। ਹਾਂਜੀ
ਮੌਸਮ ਤਾਂ ਠੀਕ ਜਿਹਾ ਹੀ ਆ, ਠੰਡਾ ਨਹੀਂ ਇੰਨਾ ਵੀ।
ਹਾਂ, ਹਵਾ ਹੁਣ ਚੱਲ ਪੈਣੀ ਹਵਾ।
ਬਸ ਫਿਰ ਇਹਦੇ ਕੱਪੜੇ ਲੈ ਆਈ, ਮੈਂ ਕਿਹਾ ਜਦੇ ਪਾ ਦੂੰ।
ਹੁਣ ਤਾਂ ਤੁਸੀਂ ਵਾਪਸੀ 'ਚ ਤਾਂ ਗੱਡੀ 'ਚ ਜਾਣਾ ਮੇਰੇ ਨਾਲ।
ਹਾਂ।
ਵਿੱਚ ਵਿੱਚੇ ਲੱਦ ਲੈਣੇ ਸਾਰੇ, ਤੇ ਹੁਣ ਆਰਤੀ ਤੇ ਬਾਅਦ ਜਾਣਾ ਆਪਾਂ ਨੇ।
ਜਾਊਂਗਾ ਗੱਡੀ 'ਚ।
ਦੇਖੋ
ਹਾਂ, ਚਾਹ ਪੀਣੀ ਪੀ ਲਓ ਭਾਈ, ਮਾਮਾ ਚੱਲਿਆ ਚਾਹ ਪੀਣ।
ਪੀ ਲਓ, ਪਹਿਲਾਂ ਪਾਣੀ ਪੀ ਲਈਏ।
ਪਹਿਲਾਂ ਪਾਣੀ ਪੀ ਲਈ।
ਪਾਣੀ ਆ ਦੇਖੋ, ਨਾਲੇ ਪਾਣੀ ਆ ਸਾਹਮਣੇ, ਫਰਿੱਜ ਚੱਲਦੇ ਪਾਣੀ ਵਾਲੇ।
ਇਹਦਾ ਜੀ ਸਕਾਪ ਬੰਨ ਦੋ ਤੁਸੀਂ। ਆ ਜਾ ਰੀਤਾ।
ਮੈਂ ਲਿਆਉਂਦਾ ਸਕਾਪ ਵੀ, ਇਹ ਨਹੀਂ ਚਲਾਏ, ਆਹੀ ਚੱਲਦਾ ਪਾਣੀ ਤਾਂ ਜੇ।
ਹਰ ਪਾਣੀ ਚ ਗਲਾਸ ਲਿਆਉਂਦੀ ਸੀ।
ਉਹ ਬਾਟੀ ਪਈ ਉੱਪਰ,
ਨਾ ਰਾ ਜੁੱਠੇ ਆਉਂਦੀ ਆ।
ਤੈਂ ਵੀ ਪੀਣਾ ਪਾਣੀ ਪੁੱਤ ਨੇ? ਨਾ ਭੁੱਖ ਲੱਗੀ ਫਿੱਦੀ ਆ। ਉਹ ਲਿਆਉਂਦੀ ਮਾਮੀ ਗਲਾਸ ਲੈਣ ਗਈ ਆ, ਗਲਾਸ ਨਾਲ ਪੀ ਲਿਓ। ਹਾਂ,
ਇਹਨੂੰ ਗੱਡੀ 'ਚ ਰਖਵਾ ਦੋ।
ਇਹਨੇ ਤਾਂ ਇੱਥੇ ਆਹੀ ਖੇਲਾਂ ਕਰਨੀਆਂ ਹੁਣ, ਹੋਰ ਕਿਆ ਕਰਨਾ। ਰੀਤ ਆਹ ਦੇ ਕਿੱਥੇ ਚੜ੍ਹਦੀ ਆ, ਇਹਨੇ ਮੈਨੂੰ ਲੱਗਦਾ ਲੰਗੂਰ ਦੇਖ ਲਏ ਉੱਥੇ ਚੜ੍ਹਦੇ ਉਤਰਦੇ ਕਸੌਲੀ। ਰੀਤ
ਪਾਣੀ ਗੁਣ
ਅੰਗੂਰ ਹੈਗੇ ਆ ਉਰੇ, ਸੌਰੀ ਲੰਗੂਰ, ਅੰਗੂਰ ਨਹੀਂ ਲੰਗੂਰ,
ਗੋਲੀ ਆ ਤੋਲਾ
ਲੰਗੂਰ ਆ ਉਰੇ, ਲੈ ਜਾਣਾ ਤੈਨੂੰ ਚੱਕ ਕੇ ਉਹਨਾਂ ਨੇ,
ਨਹੀਂ ਆ ਲਾਲ ਹੋ ਗਏ ਪੰਜੇ ਮਾਰ ਕੇ ਲਾਲ ਹੋ ਗਏ ਨਾ ਪੰਜੇ ਮਾਰ ਕੇ ਜਾਓਗੇ ਤਾਂ।
ਕਟਾਈ ਹੋਊਗੀ ਤੇਰੀ। ਅੱਛਾ,
ਪਾਣੀ ਪਹਿਲਾਂ ਉੱਪਰ ਲਾ ਪੰਜੋ
ਕਿਆ ਰੋਪੜ ਆਪਣੇ
ਉਹ ਤਾਂ ਮਸਤੀ ਹੁੰਦੇ ਨੇ।
ਕਿੱਥੇ?
ਉੱਥੇ ਖਲੋਨੇ ਕੋਲੋ ਉੱਥੇ ਹੁੰਦੇ ਆ।
ਨਹਿਰ ਪਰ, ਨਹਿਰ ਪਰ ਨਾ ਜਾਂ ਤੂੰ ਆਪਣੇ ਨਾਨਕਿਆਂ ਨੂੰ ਜਾਂਦੀ ਹੁੰਦੀ ਆ, ਚਾਹੇ ਮਾਣੇ ਮਾਜਰੇ ਨੂੰ ਜਾਂਦੇ, ਫੇਰ ਮੌਕੇ ਮਿਲਦੇ ਹੁੰਦੇ ਨਾ ਤੈਨੂੰ। ਤੂੰ ਕੇਲੇ ਵੀ ਪਾਉਂਦੀ ਹੁੰਦੀ ਉਹਨਾਂ ਨੂੰ?
ਨਾ।
ਹਾਂ, ਪਾਏ ਤਾਂ ਹੈਗੇ ਤੇ ਇੱਕ ਦਿਨ ਵੀਡੀਓ ਦੇ ਵਿੱਚ ਤਾਂ ਕੇਲੇ।
ਛੋਟੇ ਨਾ
ਹਾਂ,
ਆਹ ਲਫਾਫਾ ਗੱਡੀ 'ਚ ਰੱਖਿਆ
ਕੋਈ ਸਮਾਨ ਛੱਡੂਗਾ ਤੇਰਾ ਸਾਰਾ ਪਰਸ ਫੋਲਤਾ ਨੇ ਗੱਡੀ ਦੇ ਵਿੱਚ, ਤੇ ਟੌਫੀਆਂ ਕੱਢ ਕੇ ਖਾ ਗਈ ਹੈ, ਕਹਿੰਦੀ ਕੁਰਕੁਰੇ ਵੇ।
ਉਹਦਾ, ਬਸ ਸਟਾਪ ਲਿਆਇਓ।
ਲੈ ਆ ਕੇ ਕਰਦੀ ਸੀ।
ਪੱਛ ਕਿਹਦਾ ਫੋਲਿਆ? ਪੱਛ ਕਿਹਦਾ ਫੋਲਿਆ?
ਹਾਂ,
ਕਿਹਦਾ ਪੱਛ ਫੋਲਿਆ? ਕਿਹਨੂੰ ਪੁੱਛ ਕੇ ਫੋਲਿਆ? ਮੰਮਾ ਨੂੰ ਪੁੱਛਿਆ?
ਕਹ ਮੰਮਾ ਨੂੰ
ਮੰਮਾ ਨੂੰ ਪੁੱਛਿਆ?
ਨਿਕਲੇ ਨਿਕਲੇ
ਕੁੱਕਲੇ ਦੱਸ ਕਿੱਥੇ ਆ। ਇਹਦਾ ਇਹਦਾ ਮਾਮਾ ਕਹਿੰਦਾ ਤਾਂ ਇਹਨਾਂ ਵਾਸਤੇ ਪਊਏ ਲੈ ਕੇ ਜਾਣੇ ਆ।
ਲੈ ਕੇ ਦਿੱਤੇ ਨੀ ਡੈਡੀ ਨੇ।
ਕੁੱਤੇ ਨੇ
ਮੈਂ ਤਾਂ ਊਂ ਡਰ ਗਿਆ, ਮਾਮਾ ਕਹੀ ਜਾਵੇ ਪਊਏ ਲੈ ਕੇ ਜਾਣੇ, ਪਊਏ ਲੈ ਕੇ ਜਾਣੇ, ਮੈਂ ਪਤਾ ਨਹੀਂ ਕਿਹੜੇ ਪਊਏ ਲੈ ਕੇ ਜਾਣੇ।
ਲਈ ਹੈ।
ਬਾਅਦ ਚ ਜਾ ਖੜਾ ਕੇ ਪੁੱਛਿਆ ਮੈਨੂੰ, ਕਹਿੰਦਾ ਅੱਛਾ ਕਿਹਨੇ ਲੱਤੇ ਦੱਸੋ ਵੀ ਇਹਦੇ ਕੁਰਕੁਰੇ।
ਆਰਤੀ ਤੇ ਚੱਲੂਗਾ ਮੱਥਾ ਟੇਕਣ ਵੀ ਹਜੇ ਨਹੀਂ, ਚਾਹ ਪੀ ਲਓ ਪਹਿਲਾਂ।
ਚਾਹ ਪੀਣੀ?
ਹਾਂ ਵੀ ਚਾਹ ਪੀ ਲਓ ਪਹਿਲਾਂ, ਆਰਤੀ ਤੇ ਚੱਲੂਗਾ ਮੱਥਾ ਟੇਕਣ ਵੀ ਇਕੱਠੇ ਹੀ।
ਹਾਂ ਹਾਂ ਇਕੱਠੇ ਹੀ ਜਾਉਂਗੇ, ਉਹਨਾਂ ਨੇ ਵੀ ਆਉਣਾ।
ਹਾਂ ਹਾਂ ਹਾਂ, ਠੀਕ ਹੈ। ਤੇ ਆਹ ਇਹਦਾ ਸਿਰ ਦਾ ਸਕਾਪ ਲਿਆਓ, ਆ ਰੱਖਿਓ। ਆ
ਕਿਹਨੇ ਖਾਧਾ, ਕਿਹਨੇ ਖਾਧੇ ਤੇਰੇ ਕੁੱਕਰੇ?
ਲੈ ਖਾਦੇ ਆ।
ਨਹੀਂ ਪੁੱਤ, ਉਹਨੇ ਨਹੀਂ ਖਾਧੇ ਹੈਗੇ। ਲੈ ਝੂਠੀ ਉਹ ਨਾਂ ਲਈ ਜਾਂਦੀ ਹੈ।
ਅਸੀਂ ਤਾਂ ਅਸੀਂ ਤਾਂ ਬਾਹਰ ਮਾਰਦੇ ਪੀਣੀ।
ਤੁਸੀਂ ਤੁਸੀਂ ਚਾਹ ਨਹੀਂ ਪੀਣੀ ਹੈਗੀ ਹੁਣ? ਫਿਰ ਪੀਓ। ਚਲੋ, ਉਹ ਗਈ ਮੰਮੀ ਤੁਹਾਡੀ।
ਮੰਮਾ, ਮੇਰੇ ਮੰਮਾ ਪਤਾ ਨਹੀਂ ਕਿੱਥੇ ਰਹਿ ਗਏ, ਅਸੀਂ ਤਾਂ ਪਹਿਲੇ ਹੀ ਆ ਗਏ।
ਚੱਲ ਮੈਂ ਲਿਆਉਂਦਾ ਉਹਨੂੰ ਘੇਰ ਕੇ। ਆ ਜਾ, ਚੱਲ ਉਤਰਾ ਤੂੰ ਵੀ ਥੱਲੇ, ਚਾਹ ਪੀ ਲੈ ਥੋੜੀ ਜਿਹੀ, ਪੀਣੀ ਆ? ਹੋ ਚੱਲ ਉੱਤਰ ਜਾ, ਉੱਤਰ ਜਾ, ਉੱਤਰ ਜਾ, ਉੱਤਰ ਜਾ। ਉਹ ਸ਼ਾਬਾਸ਼ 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 ਸ਼ਾਬਾਸ਼।
ਮੈਂ ਤਾਂ ਮੈਂ ਤਾਂ ਮੇਰੇ ਤਾਂ ਪਾਸੇ ਚ ਪਏ ਮੰਮਾ ਦੇ ਦੇਖੋ ਮੇਰੇ ਮੰਮਾ ਦੇ।
ਹੁਣ ਤਾਂ ਪਰਸ 'ਚ ਰਹਿਣੇ ਹੋ ਜਾਂ ਬਾਹ- ਬਾਹਰ ਕੱਢ ਲਿਓ ਉਰੇ ਪੰਜਾਬ 'ਚ ਜਾ ਕੇ ਕੱਢੀ, ਆਪਣੇ ਘਰ 'ਚ ਉਰੇ ਕੱਢ ਲੈ, ਜਦੇ ਮੌਂਕੀ ਨਹੀਂ ਆ ਜਾਣਾ ਜਿਕਣਾ ਉੱਥੇ ਆਇਆ ਤਾਂ ਕਸੌਲੀ।
ਮੈਂ ਤਾਂ ਉਰੇ ਉੱਤੇ ਖੇਡਣੇ, ਮੈਂ ਤਾਂ ਆਪਣੇ
ਹਾਂ, ਪੰਜਾਬ ਜਾ ਕੇ ਕੱਢੀ, ਠੀਕ ਆ। ਚੱਲ ਤੇਰੀ ਮੰਮੀ ਨਾਲ, ਚੱਲ ਮੰਮੀ ਨਾਲ ਨੂੰ ਦੇਖ ਕੇ ਆਈਏ ਤੈਨੂੰ। ਹਾਂ, ਕਿਆ ਦਿਖਾਉਣਾ ਦਾ ਸੱਟ ਖਾਊਂਗੀ। ਚੱਲ ਆ ਜਾ, ਆ ਚੱਲੀਏ ਅਸੀਂ, ਚੱਲੇ, ਬਾਏ, ਚੱਲੇ ਸਾਰੇ ਅਸੀਂ। ਉਹ ਆਰਾਮ ਨਾਲ ਉਤਰੀ ਥੱਲੇ ਦੇਖ ਕੇ, ਸੱਟ ਵੱਜੂਗੀ ਪੈਰ ਨਾਲ। ਬਹਿ ਕੇ ਉੱਤਰ, ਬਹਿ ਕੇ ਉੱਤਰ ਜਿੱਕਣਾ ਚੜੀ ਨਹੀਂ ਆਏ। ਇਹ ਸ਼ਾਬਾਸ਼। ਕੁਛ ਨਹੀਂ ਹੁੰਦਾ ਲੱਤ, ਕਦੀ ਲੱਤ ਨੂੰ ਕੁਛ ਹੁੰਦਾ। ਸੱਟਾਂ ਵੱਜੀਆਂ ਵੀ ਜਿਹੜੀਆਂ ਹੁਣ ਉਹਨਾਂ ਨੇ ਤਾਂ ਕੁਛ ਤਾਂ ਹੋਣਾ ਹੀ ਆ। ਚੱਲ ਉਤਰਿਆ, ਦੇਖ ਮੰਮਾ ਲੱਗੀ ਅੰਦਰ ਜਾ ਕੇ ਉਹ ਖਾਣਾ ਖਾਣ ਕੇ ਚਾਹ ਪੀਣ ਲੱਗੀ ਆ। ਆਰਤੀ ਦੇ ਬਾਅਦ ਲੰਗਰ ਛਕਾਂਗੇ ਫਿਰ ਆਪਾਂ ਇੱਥੇ। ਅ ਸ਼ਾਬਾਸ਼। ਚਲੋ ਮਿਲਦਾ ਮਿਲਦੇ ਆ ਜੀ ਤੁਹਾਨੂੰ ਫੇਰ।
ਕਿਰਪਾ ਰੱਖਿਓ। ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ ਜੀ, ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਆਰਤੀ ਦੀ ਤਿਆਰੀ ਚੱਲ ਰਹੀ ਹੈ ਜੀ। ਸ਼ਾਮ ਨੂੰ ਸਾਢੇ ਛੇ ਵਜੇ ਆਰਤੀ ਸਟਾਰਟ ਹੋਣੀ ਹੈ ਜੀ।